ਆਪਾਂ ਸਾਰਿਆਂ ਦੇ ਕੰਮ ਕਰਨੇ ਆ, ਆਪਾਂ ਕਿਸੇ ਨੂੰ ਨਾ ਨਹੀਂ ਕਰਨੀ, ਆਪਾਂ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ। ਤਾਂ ਇਸ ਕਰਕੇ ਕਹਿਣਾ ਮੇਰੇ ਯੁਵਾ ਸਾਥੀਆਂ ਨੂੰ ਖਾਸ ਕਰ, ਆਪਾਂ ਉਹ ਰਾਜ ਬਣਾਉਣਾ ਹੈ, ਆਪਾਂ ਟੁੱਚੀ ਰਾਜਨੀਤੀ ਨਹੀਂ ਕਰਨੀ, ਆਪਾਂ ਕਿਸੇ ਦੇ ਉੱਤੇ ਝੂਠੇ ਪਰਚੇ ਨਹੀਂ ਕਰਾਣੇ, ਆਪਾਂ ਕਿਸੇ ਦੇ ਮੋਗੇ ਨਹੀਂ ਫੜਾਣੇ। ਆਪਾਂ ਚੰਗੀ ਰਾਜਨੀਤੀ ਕਰਨੀ ਹੈ ਤੇ ਆਪਾਂ ਲੰਬੀ ਰਾਜਨੀਤੀ ਕਰਨੀ ਹੈ। ਅੱਜ ਮੈਂ 32 ਸਾਲ ਦਾ, ਕੋਈ ਮੇਰਾ ਸਾਥੀ 25 ਦਾ ਹੋਣਾ ਹੈ, ਕੋਈ 30 ਦਾ ਹੋਣਾ ਹੈ, ਆਪਾਂ ਸਾਰੇ ਸਾਈਨੇ ਨੇ। ਇਸ ਕਰਕੇ ਜੀ ਸਾਰਿਆਂ ਨੂੰ ਮੇਰੀ ਅਪੀਲ ਹੈ, ਇਸ ਵਾਰੀ ਆਉਣ ਵਾਲੀ 5 ਤਾਰੀਖ ਨੂੰ ਤੁਸੀਂ ਸਾਰੇ ਆਪਦੇ ਇੱਕ ਇੱਕ ਕੀਮਤੀ ਵੋਟ ਦਾ ਪ੍ਰਯੋਗ ਕਰੋ। ਪਹਿਲਾ ਬਟਨ ਦਬਾਓ, ਚਸ਼ਮੇ ਵਾਲਾ ਬਟਨ ਦਬਾਓ ਤੇ ਤੁਸੀਂ ਮੈਨੂੰ ਇੱਥੇ ਜਿਤਾ ਕੇ ਆਪਾਂ ਰਾਣੀ ਵਾਲੀ ਜਿਹੜੀ ਸੀਟ ਹੈ, ਉਹ ਚੌਧਰੀ ਓਮ ਪ੍ਰਕਾਸ਼ ਚੌਟਾਲਾ ਜੀ ਦੇ ਝੋਲੀ 'ਚ ਆਪਸੀ ਡਾਲ ਕੇ ਦੇਣੀ ਹੈ। ਤੁਸੀਂ ਸਾਰੇ ਆਏ, ਸਾਰਿਆਂ ਨੇ ਜੀ ਸਾਡੀ ਗੱਲ ਸੁਣੀ, ਸਾਨੂੰ ਇੰਨਾ ਮਾਨ ਸਨਮਾਨ ਦਿੱਤਾ। ਸਾਰਿਆਂ ਨੂੰ ਜੀ ਮੈਂ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦਾ। ਤੁਸੀਂ ਸਾਰੇ ਆਏ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ੍ਰੀ ਅਕਾਲ ਜੀ।
ਭਾਈ ਅਭੈ ਚੌਟਾਲਾ
ਜਿੰਦਾਬਾਦ।
ਅਰਜਨ ਚੌਟਾਲਾ
ਜਿੰਦਾਬਾਦ। ਤੇ ਹੋਰ ਜੀ ਪਿੰਡ 'ਚ ਠੀਕ ਹੈ, ਰਾਜੀ ਖੁਸ਼ੀ ਨੇ?
ਹਾਂਜੀ ਸਾਥੀਓ, ਇਹ ਤੁਸੀਂ ਪਿੰਡ ਸੰਤਾਂਵਾਲੀ ਦੀਆਂ ਤਸਵੀਰਾਂ ਦੇਖ ਰਹੇ ਹੋ। ਜਿਵੇਂ ਕਿ ਬਾਈ ਅਰਜੁਨ ਸਿੰਘ ਚੌਟਾਲਾ ਜੀ ਥੋੜ੍ਹੀ ਦੇਰ ਪਹਿਲਾਂ ਆਪਣਾ ਭਾਸ਼ਣ ਦੇ ਕੇ ਹਟੇ ਤੇ ਮਜ਼ਦੂਰ ਜਿਹੜੇ 14-15 ਪਰਿਵਾਰ ਇਕੱਠੇ ਹੋਏ ਸੀ ਮਜ਼ਦੂਰਾਂ ਦੇ, ਉਹ ਇਨੈਲੋ ਪਾਰਟੀ ਜੁਆਇਨ ਕਰਨ ਲੱਗੇ ਸੀ ਚੌਂਕ ਦੇ ਵਿੱਚ ਹੀ। ਫਿਰ ਬਾਈ ਅਰਜੁਨ ਸਿੰਘ ਚੌਟਾਲਾ ਜੀ ਕਹਿੰਦੇ ਕਿ ਨਹੀਂ, ਆਪਾਂ ਤੁਹਾਡੇ ਘਰ ਘਰ ਜਾਵਾਂਗੇ। ਮਜ਼ਦੂਰ ਵੀ ਬੜੇ ਖੁਸ਼ ਹੋਏ ਕਿ ਕੋਈ ਤਾਂ ਲੀਡਰ ਹੈ ਜੋ ਸਾਡੇ ਘਰ ਚੱਲ ਕੇ ਆਉਣ ਦੀ ਗੱਲ ਕਰਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਮਜ਼ਦੂਰਾਂ ਦੇ ਘਰ ਦੇ ਵਿੱਚ ਬਾਈ ਅਰਜੁਨ ਸਿੰਘ ਚੌਟਾਲਾ ਜੀ ਆ ਚੁੱਕੇ ਨੇ। ਉਹਨਾਂ ਦਾ ਗਲ ਦੇ ਵਿੱਚ ਹਾਰ ਪਾ ਕੇ ਕਿਵੇਂ ਮਜ਼ਦੂਰਾਂ ਨੇ ਸਵਾਗਤ ਕੀਤਾ, ਜ਼ੋਰਦਾਰ ਸਵਾਗਤ ਕੀਤਾ। ਤੁਹਾਨੂੰ ਫੇਰ ਦੱਸ ਦਈਏ, ਇਹ ਘੱਟੋ ਘੱਟ 14-15 ਪਰਿਵਾਰ ਨੇ ਜਿਹੜੇ ਇਨੈਲੋ ਪਾਰਟੀ ਨਾਲ ਜੁੜੇ ਨੇ, ਬਾਈ ਅਰਜੁਨ ਸਿੰਘ ਚੌਟਾਲਾ ਜੀ ਦੇ ਨਾਲ ਜੁੜੇ ਨੇ। ਬਾਈ ਅਰਜੁਨ ਸਿੰਘ ਚੌਟਾਲਾ ਜੀ ਨੇ ਪੂਰਾ ਮਾਣ ਸਨਮਾਨ ਦਿੱਤਾ। ਇਹ ਤੁਸੀਂ ਦੇਖ ਸਕਦੇ ਹੋ, ਸਾਡੇ ਛੰਮਾ ਵੀਰ ਜੀ ਜਿਨ੍ਹਾਂ ਨੂੰ ਕਹਿ ਦਿੰਦੇ ਸਮਿੰਦਰ ਸਿੰਘ ਜੀ। ਇਹ ਤੁਸੀਂ ਦੇਖ ਸਕਦੇ ਹੋ, ਮਜ਼ਦੂਰ ਪਰਿਵਾਰ ਸਾਰੇ ਜਿਹੜੇ ਲਗਭਗ 14-15 ਪਰਿਵਾਰ ਸੀ, ਉਹ ਇਨੈਲੋ ਪਾਰਟੀ ਨੂੰ ਜੁਆਇਨ ਕਰ ਚੁੱਕੇ। ਤੁਸੀਂ ਦੇਖ ਸਕਦੇ ਹੋ, ਬਾਈ ਅਰਜੁਨ ਸਿੰਘ ਚੌਟਾਲਾ ਜੀ ਨੇ ਵੀ ਉਹਨਾਂ ਦੇ ਗਲ ਦੇ ਵਿੱਚ ਪਟਕੇ ਪਾ ਕੇ, ਇਨੈਲੋ ਪਾਰਟੀ ਦਾ ਜਿਹਦੇ ਉੱਤੇ ਲੋਗੋ ਲੱਗਿਆ ਹੁੰਦਾ, ਨਿਸ਼ਾਨ ਲੱਗਿਆ ਹੁੰਦਾ, ਉਹ ਪਟਕੇ ਪਾ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਤੇ ਉਹਨਾਂ ਨੂੰ ਜੁਆਇਨਿੰਗ ਕਰਵਾਈ ਇਨੈਲੋ ਪਾਰਟੀ। ਇਹ ਮਜ਼ਦੂਰ ਸਾਰੇ ਜੁੜ ਚੁੱਕੇ ਨੇ, 14-15 ਪਰਿਵਾਰ। ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਬੜੀ ਖੁਸ਼ੀ ਹੋਈ ਸਾਨੂੰ ਇਹ ਇਨੈਲੋ ਪਾਰਟੀ ਦੇ ਨਾਲ ਜੁੜ ਕੇ। ਬਾਕੀ ਅਸੀਂ ਉਹਨਾਂ ਮਜ਼ਦੂਰਾਂ ਨਾਲ ਵੀ ਗੱਲਬਾਤ ਕਰਾਂਗੇ। ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਬਾਬਾ ਮਲਕੀਤ ਸਿੰਘ ਜੀ ਜੋ ਖੜ੍ਹੇ ਨੇ, ਉਹਨਾਂ ਦੇ ਗਲ ਦੇ ਵਿੱਚ ਵੀ ਪਟਕਾ ਪਾਇਆ ਬਾਈ ਅਰਜੁਨ ਸਿੰਘ ਚੌਟਾਲਾ ਜੀ। ਸਾਰੇ ਮਜ਼ਦੂਰ ਸੰਤਾਂਵਾਲੀ ਪਿੰਡ ਦੇ ਜੋ 15-16 ਘਰ, ਲਗਭਗ 15 ਘਰ ਦੇ ਕਰੀਬ ਸਾਰੇ ਜੁੜ ਚੁੱਕੇ ਨੇ ਇਨੈਲੋ ਪਾਰਟੀ ਨਾਲ। ਇਹ ਤੁਸੀਂ ਦੇਖ ਸਕਦੇ ਹੋ ਪਿੰਡ ਸੰਤਾਂਵਾਲੀ ਦੀਆਂ ਤਸਵੀਰਾਂ, ਜੋ ਕਿ ਰਾਣੀਆਂ ਹਲਕੇ ਦਾ ਇਹ ਪਿੰਡ ਆ ਸੰਤਾਂਵਾਲੀ, ਜੀਵਨ ਨਗਰ ਦੇ ਬਿਲਕੁਲ ਨਾਲ ਸੰਤਾਂਵਾਲੀ ਪਿੰਡ ਆ। ਉੱਥੋਂ ਦੇ 14-15 ਘਰ ਜਿਹੜੇ ਮਜ਼ਦੂਰ ਆ, ਉਹ ਇਨੈਲੋ ਪਾਰਟੀ ਨਾਲ ਜੁੜ ਚੁੱਕੇ ਨੇ, ਜੁਆਇਨ ਕਰ ਚੁੱਕੇ ਆ ਉਹ ਇਨੈਲੋ ਪਾਰਟੀ। ਬਾਈ ਅਰਜੁਨ ਸਿੰਘ ਚੌਟਾਲਾ ਜੀ ਨੇ ਵੀ ਉਹਨਾਂ ਦੇ ਗਲ ਦੇ ਵਿੱਚ ਪਟਕੇ ਪਾ ਕੇ ਸਨਮਾਨ ਕੀਤਾ। ਬਾਕੀ ਅਸੀਂ ਮਜ਼ਦੂਰਾਂ ਨਾਲ ਗੱਲਬਾਤ
ਮੈਂ ਭਾਈ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਸਾਡੇ ਘਰੇ ਪਹੁੰਚੇ ਤੇ ਅਸੀਂ ਇਹਨਾਂ ਦੀ ਪਾਰਟੀ ਅੱਜ ਜੁਆਇਨ ਕੀਤੀ ਆ। ਇਹਨਾਂ ਦੀ ਪਾਰਟੀ ਜੁਆਇਨ ਕਰਨ ਦਾ ਸਾਡਾ ਕਾਰਨ ਇਹ ਸੀ ਵੀ ਹੋਰ ਪਾਰਟੀਆਂ ਜਿਹੜੀਆਂ, ਜਿਹੜੇ ਵੀ ਨੇਤੇ ਬਣਦੇ, ਉਹਨਾਂ ਨੇ ਸਾਡੀ ਕਦੇ ਸੁਣਵਾਈ ਨਹੀਂ ਕੀਤੀ। ਅਸੀਂ ਜਿਹੜੀ ਵੀ ਪਾਰਟੀ ਵੱਲ ਸੀ, ਉਹਨਾਂ ਨੂੰ ਜਿਤਾ ਕੇ ਘੱਲਿਆ ਤੇ ਹੁਣ ਇਸ ਪਾਰਟੀ ਵੱਲ ਤਾਂ ਹੋਏ ਆ ਵੀ ਇਸ ਪਾਰਟੀ ਦੇ ਵਿੱਚ ਜਿਹੜਾ ਵੀ ਬੰਦਾ ਜੁੜਿਆ, ਉਹਦਾ ਕਦੇ ਕੰਮ ਨਹੀਂ ਰੁਕਿਆ। ਤੇ ਇਸੇ ਕਰਕੇ ਅਸੀਂ ਵੀ ਅੱਜ ਪਾਰਟੀ ਤਾਂ ਜੁਆਇਨ ਕੀਤੀ ਵੀ ਸਾਡੀ ਵੀ ਸੁਣਵਾਈ ਹੋਵੇ ਤੇ ਸਾਡੇ ਜਿਹੜਾ ਵੀ ਕੰਮ ਅਸੀਂ ਕਹਿੰਦੇ, ਭਾਈ ਸਾਹਿਬ ਸਾਡਾ ਕਰਨਾ।
ਮੈਂ ਇਸ ਪਰਿਵਾਰ ਨੂੰ, ਜਿਹੜੇ ਸਾਡੇ ਨਾਲ ਪਾਰਟੀ ਨਾਲ ਜੁੜੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਇਹਨਾਂ ਨੂੰ ਮੈਂ ਉਮੀਦ ਰੱਖਦਾ ਵੀ ਸਾਡੀ ਪਾਰਟੀ ਬਹੁਤ ਹੀ ਸਨਮਾਨ ਸਮੂਨ ਦੇਵੇਗੀ ਸਭ ਤੋਂ ਜ਼ਿਆਦਾ।
ਚਲੋ, ਬਹੁਤ।